ਇੱਧਰ ਵੀ ਇਸ ਤਰ੍ਹਾਂ ਮੰਦਿਰ ਬਣਿਆ, ਇਹ ਵੀ ਬਾਬਾ ਭਰਥਰੀ ਜੀ ਦਾ ਸਥਾਨ ਬਣਿਆ ਹੋਇਆ। ਇਹਦੇ ਵੀ ਦਰਸ਼ਨ ਸੰਗਤ ਜੀ ਕਰ ਲਓ ਸਾਹਮਣੇ। ਤੇ ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਅੱਜ ਜਿੱਦਾਂ ਜੇਠਾ ਐਤਵਾਰ ਕਰਕੇ ਨਾ, ਤੇ ਇੱਥੇ ਰੋਟ ਪ੍ਰਸ਼ਾਦ ਕਾਫੀ ਚੜ੍ਹਿਆ ਹੋਇਆ ਹੈ। ਤੇ ਦੇਖੋ ਜੀ, ਕਰੋ ਜੀ ਦਰਸ਼ਨ। ਇਹ ਵੀ ਬਾਬਾ ਭਰਥਰੀ ਜੀ ਦਾ ਸਥਾਨ ਬਣਿਆ ਹੋਇਆ ਹੈ ਜੀ। ਤੇ ਬਹੁਤ ਸੋਹਣਾ ਲੱਗਾ ਸਾਨੂੰ ਤੇ ਬਹੁਤ ਵਧੀਆ ਲੱਗਾ। ਤੇ ਆਓ ਇੱਕ ਵਾਰੀ ਜ਼ਰੂਰ ਤੇ ਤੁਸੀਂ ਆਪ ਦੇਖਿਓ। ਤੇ ਇਹ ਜਟਾਂ ਵਾਲੀ ਬੋਹੜ ਵਾ, ਤੁਸੀਂ ਦੇਖ ਸਕਦੇ ਆ ਨਾ, ਪਰੇ ਵੀ ਬੋਹੜ ਆ, ਬੋਹੜਾਂ ਹੀ ਬੋਹੜਾਂ ਆ। ਜੇ ਕਹੋ ਇੱਥੇ ਕਿ ਸਾਰੇ ਪਾਸੇ ਬੋਹੜਾਂ ਹੀ ਬੋਹੜਾਂ ਆ। ਤੇ ਬਹੁਤ ਸੋਹਣਾ ਲੱਗਾ ਆ ਆਹ ਸਥਾਨ ਤੇ ਦੇਖ ਕੇ ਖੁਸ਼ੀ ਬਹੁਤ ਹੋਈ ਸਾਨੂੰ ਤੇ ਕਿ ਇੱਦਾਂ ਦੀ ਚੀਜ਼ਾਂ ਤੇ ਹੈ ਨਾ ਬਹੁਤ ਸੋਹਣਾ ਲੱਗਾ ਦਰਸ਼ਨ ਕਰਕੇ, ਰੂਹ ਖੁਸ਼ ਹੋ ਗਈ ਆ ਕਿ ਇੱਦਾਂ ਦੀ ਜਗ੍ਹਾ ਦੇ ਦਰਸ਼ਨ ਤੇ ਕਿਤੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇੱਕ ਨਵੀਂ ਜਗ੍ਹਾ ਤੇ ਨਵੀਂ ਲੋਕੇਸ਼ਨ ਤੇ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਬਾਬਾ ਭਰਥਰੀ ਜੀ, ਇਹ ਕੂਕਾਨੇਟ ਸਾਈਡ ਪੈਂਦਾ ਆ ਬਾਬਾ ਭਰਥਰੀ ਜੀ ਦਾ ਸਥਾਨ, ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਬਾਬਾ ਭਰਥਰੀ ਜੀ ਦੇ ਧੂਣੇ ਦੇ ਤੇ ਬਹੁਤ ਵੱਡੀ ਬੋਹੜ ਵਾ, ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਤੇ ਬਣੇ ਰਹੀਓ। ਚਲੋ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਜੀ ਆਹ ਸੜਕ ਆਉਂਦੀ ਆ ਤੇ ਇੱਥੇ ਆ ਕੇ ਇੱਦਾਂ ਕੁੱਕੜ ਨੇ ਹਰਿਆਣੇ ਚਲ ਜਾਂਦੀ। ਤੇ ਇੱਧਰ ਬਾਬਾ ਭਰਥਰੀ ਜੀ ਦਾ ਸਥਾਨ ਉਹਦੇ ਸਾਹਮਣੇ ਦੇਖੋ ਜੀ ਬਾਬਾ ਭਰਥਰੀ ਜੀ ਦਾ ਸਥਾਨ। ਤੇ ਇਸ ਸਾਈਡ ਜਾਂਦੇ ਆ ਤੇ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ। ਚੱਲਦੇ ਆ। ਜੈ ਬਾਬਾ ਭਰਥਰੀ ਜੀ। ਤੇ ਇਹ ਦੇਖਦੇ ਆ ਇੱਧਰ ਹੈਗਾ ਬਾਬਾ ਭਰਥਰੀ ਦਾ ਸਥਾਨ, ਤੇ ਇੱਧਰ ਲੱਗਾ ਹੈ ਬੋਰਡ। ਤੇ ਇਹ ਦੇਖੋ ਜੀ ਬਾਬਾ ਭਰਥਰੀ ਦਾ ਇਸ ਸਾਈਡ ਸਥਾਨ ਵਾ। ਤੇ ਚੱਲਦੇ ਆ ਤੁਹਾਨੂੰ ਦਰਸ਼ਨ ਕਰਾਉਂਦੇ ਅੰਦਰ ਜਾ ਕੇ ਬਾਬਾ ਭਰਥਰੀ ਜੀ ਦੇ ਸਥਾਨ ਦੇ, ਤੇ ਜਾ ਕੇ ਦੇਖਦੇ ਆ, ਅਸੀਂ ਵੀ ਦੇਖਦੇ ਆ, ਪਹਿਲੀ ਵਾਰ ਚੱਲੇ ਆ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਇਹ ਜੰਗਲ 'ਚ ਮੰਗਲ ਬਾਬਾ ਭਰਥਰੀ ਜੀ ਨੇ ਲਾਏ ਹੋਏ, baba Balak Nath ji ਨੇ ਲਾਏ ਹੋਏ, ਤੇ ਤੁਹਾਨੂੰ ਵੀ ਦਿਖਾਉਂਦੇ ਆ ਤੇ ਅਸੀਂ ਵੀ ਦੇਖਦੇ, ਪਹਿਲੀ ਵਾਰ ਚੱਲੇ ਆ ਦੇਖਣ, ਕਿਉਂਕਿ ਅਸੀਂ ਕੁੱਕੜ ਸਾਈਡ ਨੂੰ ਤੁਰੇ ਸੀ। ਤੇ ਅਸੀਂ ਹੁਣ ਚਲੋ ਵੀਡੀਓ ਨਾਲ ਦੇ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਅਸੀਂ ਜਾ ਕੇ ਤੁਹਾਨੂੰ ਬਾਬਾ ਭਰਥਰੀ ਜੀ ਦੇ ਸਥਾਨ ਦੇ ਦਰਸ਼ਨ ਕਰਾਉਂਦੇ ਆ ਜੀ। ਇੱਧਰ ਪਹਿਲਾਂ ਤਾਂ ਦਰਸ਼ਨ ਕਰੋ ਤੁਸੀਂ ਬਾਬਾ ਜੀ ਦੇ ਧੂਣੇ ਦੇ, ਬਾਬਾ ਭਰਥਰੀ ਦਾ ਇਹ ਸਥਾਨ ਵਾ ਤੇ ਬਹੁਤ ਸੋਹਣਾ ਸਥਾਨ ਹੈ। ਕੁੱਕਾਨੇਟ ਸਾਈਡ ਪੈ ਜਾਂਦਾ। ਉਧਰ ਸਾਹਮਣੇ ਹੈਗਾ ਬਾਬਾ ਜੀ ਦਾ ਝੰਡਾ, ਤੇ ਉਹ ਪੈ ਜਾਂਦਾ ਬਾਬਾ ਜੀ ਦਾ ਝੰਡਾ, ਤੇ ਉਹਦੇ ਨਾਲ ਹੀ ਇੱਧਰ ਹੈਗਾ ਬਾਬਾ ਜੀ ਦਾ ਧੂਣਾ। ਤੇ ਬਾਬਾ ਜੀ ਦੇ ਧੂਣੇ ਦੇ ਦਰਸ਼ਨ ਕਰੋ, ਇੱਥੇ ਧੂਣਾ ਲੱਗਦਾ ਆ, ਦੇਖੋ ਪਾਥੀਆਂ ਪਈਆਂ ਹੋਈਆਂ ਆ। ਤੇ ਇੱਧਰ ਬਾਬੇ ਦਾ ਚਿਮਟਾ ਆ, ਤੇ ਹਨਾ ਇਹ ਪੱਥਰ ਦੇ ਬਣੇ ਹੋਏ ਆ ਨਾ, ਉਹ ਪੱਥਰ ਦੇ ਬੈਠਣ ਵਾਸਤੇ ਬਣੇ ਹੋਏ ਆ। ਤੇ ਬਾਕੀ ਅੱਛਾ। ਤੇ ਇੱਧਰ ਬਾਬਾ ਜੀ ਦਾ ਧੂਣਾ ਆ ਤੇ ਇਹਦੇ ਨਾਲ ਹੀ ਆਹ ਵੀ ਬਹੁਤ ਸੋਹਣਾ ਬਣਿਆ ਹੋਇਆ, ਦੇਖੋ ਜੀ।
ਨਾਗਾਂ ਦੀ ਜਗ੍ਹਾ ਆ।
ਹੈਂ?
ਨਾਗਾਂ ਦੀ ਆ।
ਅੱਛਾ।
ਆਹੋ।
ਨਾਗਾਂ ਦੀ ਜਗ੍ਹਾ ਇਹੋ ਤੇ ਹੈ ਬਾਬਾ ਭਰਥਰੀ, ਇਹ ਬਾਹਰ ਵਾ ਨਾਗਾਂ ਦੀ। ਤੇ ਜੇ ਤੁਸੀਂ ਬੋਹੜ ਦੇਖੋ ਤਾਂ ਬੋਹੜ ਦੇਖੋ ਕਿਸ ਹਿਸਾਬ ਨਾਲ ਬੋਹੜ ਬਣਿਆ ਹੋਇਆ ਆ।
ਆਹ ਤਾਂ ਬਾਹਰ ਹੋਣੀ।
ਤੇ ਇਹ ਦੇਖੋ ਇੱਥੇ ਨਾਗਾਂ ਦਾ ਸਥਾਨ ਵਾ ਸਾਹਮਣੇ।
ਬਹੁਤ ਪੁਰਾਣੀ ਬੋਹੜ ਆ।
ਅੱਜ ਐਤਵਾਰ ਕਰਕੇ ਲੋਕਾਂ ਨੇ ਪ੍ਰਸ਼ਾਦ ਪ੍ਰਸ਼ੂਦ ਚਾੜਿਆ ਆ।
ਉਹਦੇ ਵਿੱਚ ਇੱਟਾਂ ਵੀ ਵਿੱਚੇ ਰਹਿ ਗਈਆਂ।
ਹਾਂ, ਹਨਾ।
ਹੂੰ।
ਤੇ ਲਓ ਜੀ, ਚੰਗੀ ਤਰ੍ਹਾਂ ਦਰਸ਼ਨ ਕਰ ਲਓ ਤੁਸੀਂ ਵੀ। ਤੇ ਇਹ ਆ ਨਾਗਾਂ ਸਥਾਨ ਵਾ।
ਆਹ ਇੱਧਰ ਆ, ਉਹੀ ਚੀਜ਼ ਆ ਯਾਰ।
ਹੈਂ?
ਉਹ ਗੁੱਗੇ ਵਾਲੀ ਚੀਜ਼ ਆ।
ਹਾਂ, ਤੇ ਤੁਸੀਂ ਇਹ ਸਾਹਮਣੇ ਦੇਖੋ ਜੀ, ਤੇ ਇਹ ਇੱਦਾਂ ਬਣਿਆ ਪਿਆ। ਤੇ ਅੱਜ ਜਿੱਦਾਂ ਜੇਠਾ ਐਤਵਾਰ ਕਰਕੇ ਲੋਕਾਂ ਨੇ ਪ੍ਰਸ਼ਾਦ ਬਹੁਤ ਚਾੜਿਆ ਆ। ਤੇ ਦੇਖੋ ਜੀ, ਕਰੋ ਜੀ ਦਰਸ਼ਨ। ਤੇ ਵੀਡੀਓ ਚੱਲਦੀ ਚੱਲਦੀ ਨੂੰ ਵੀਡੀਓ ਸ਼ੇਅਰ ਕਰ ਦਈਓ ਜੀ। ਤੇ ਜੇ ਬਾਹਰੋਂ ਦੂਰੋਂ ਦੇਖੀਏ ਤਾਂ ਦੂਰੋਂ ਵੀ ਤੁਸੀਂ ਦੇਖੋ ਕਿ ਕਿੰਨਾ ਸੋਹਣਾ ਇਹ ਬੋਹੜ। ਦੇਖੋ ਤੁਸੀਂ ਬੋਹੜ ਕਿੱਦਾਂ ਦੀਆਂ ਜੜ੍ਹਾਂ ਆ ਤੇ ਕਿੱਦਾਂ ਬਣੀ ਹੋਈ ਆ ਬੋਹੜ। ਤੇ ਉਹ ਪਰੇ ਵੀ ਸਥਾਨ ਆ ਬਾਬਾ ਭਰਥਰੀ ਜੀ ਦਾ, ਉਹ ਵੀ ਦਿਖਾਉਂਦੇ ਆ। ਤੇ ਇੱਧਰ ਨਾਗਾਂ ਦਾ ਸਥਾਨ ਵਾ ਤੇ ਇਸ ਸਾਈਡ ਇਹ ਵੀ ਬਾਬੇ
ਉਹ ਆ ਗੁੱਗੇ ਦਾ।
ਤੇ ਆਹ ਦੇਖੋ ਜੀ, ਤੁਸੀਂ ਇੱਥੋਂ ਦੇਖੋ ਕਿ ਜੜ੍ਹਾਂ ਦੇਖੋ ਇਹਦੀਆਂ ਕਿਸ ਤਰ੍ਹਾਂ ਬਣੀਆਂ ਹੋਈਆਂ ਆ।
ਹੂੰ।
ਤੇ ਜੜ੍ਹਾਂ ਦੇਖੋ ਇੱਧਰ, ਇੱਧਰ ਵੀ ਬਾਬਾ ਭਰਥਰੀ ਜੀ ਦਾ ਗੁੱਗਾ ਜੀ ਦਾ ਜਗ੍ਹਾ ਬਣੀ ਹੋਈ ਹੈ। ਦੇਖੋ ਤੁਸੀਂ, ਲਓ ਜੀ, ਕਰੋ ਜੀ ਦਰਸ਼ਨ ਬਾਬਾ ਭਰਥਰੀ ਜੀ ਸਥਾਨ ਦੇ। ਤੇ ਜੇ ਬੋਹੜਾਂ ਕਹੋ ਤਾਂ ਬੋਹੜਾਂ ਤੁਸੀਂ ਆਪ ਦੇਖੋ, ਬੋਹੜਾਂ ਕਿੱਦਾਂ ਬਣੀਆਂ ਹੋਈਆਂ ਆ, ਕਿਸ ਹਿਸਾਬ ਨਾਲ ਬਣੀਆਂ ਹੋ ਗਈਆਂ, ਦੇਖ ਸਕਦੇ ਤੁਸੀਂ। ਤੇ ਬੋਹੜਾਂ ਵੀ ਇੱਕ ਨਹੀਂ ਬੋਹੜ ਹੈਗੀ, ਕਾਫੀ ਬੋਹੜਾਂ ਆ। ਤੇ ਤੁਸੀਂ ਜੇ ਇਹਦੀ ਗਿਣਤੀ ਵੀ ਕਰਨ ਲੱਗੋ ਤਾਂ ਕਾਫੀ ਆ।
ਹਾਂ।
ਇਹ ਦੇਖੋ, ਇਹ ਪਿਛਲੀ ਬੈਕ ਸਾਈਡ ਤੋਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਤੇ ਦੇਖੋ ਇੱਧਰ ਵੀ ਦੇਖੋ, ਬੋਹੜਾਂ ਦੇਖੋ।
ਬਹੁਤ ਆ।
ਕਹਿਣ ਦਾ ਮਤਲਬ ਇਹ ਜਿੱਦਾਂ ਬੋਹੜ ਹੁੰਦੀ ਉਹ ਹਿਸਾਬ ਨਾਲ ਇਹ ਜੜ੍ਹਾਂ ਦੇਖੋ ਕਿੱਦਾਂ ਆ। ਤੇ ਕਾਫੀ ਫੈਲੀਆਂ ਹੋਈਆਂ ਜੜ੍ਹਾਂ। ਤੇ ਜੇ ਸਾਹਮਣੇ ਉੱਧਰ ਦੇਖੀਏ ਤੇ ਇਹ ਤੁਸੀਂ ਦੇਖੋ ਕਿ ਕਾਫੀ ਫੈਲੀਆਂ ਹੋਈਆਂ ਤੇ ਜੜ੍ਹਾਂ ਆ। ਇਹ ਦੇਖੋ, ਜੇ ਲਾਗੇ ਤੋਂ ਦਿਖਾਈਏ ਤਾਂ ਤੁਸੀਂ ਆਪ ਦੇਖੋ ਕਿ ਕਿਹੋ ਜਿਹਾ ਹੈ ਨਾ ਸਥਾਨ ਹੈ ਉਹ। ਤੇ ਜੜ੍ਹਾਂ ਵੀ ਇਹਦੀਆਂ ਕਿੰਨੀਆਂ ਹੀ ਆ, ਜਿੱਦਾਂ ਦਰਖਤ ਹੁੰਦਾ ਉਸ ਟਾਈਪ ਨਹੀਂ ਹੈਗਾ। ਤੇ ਹੈਂ
ਵਾਹ ਜੀ ਵਾਹ। ਕਿਆ ਕਹਿਣੇ।
ਹੈਗਾ ਗੱਲਬਾਤ।
ਮੈਂ ਕਿਹਾ ਪੂਰੀ ਤੇ
ਲਓ ਜੀ, ਬਾਕੀ ਅੰਦਰ ਵੀ ਜਾ ਕੇ ਦਰਸ਼ਨ ਕਰਾਉਂਦੇ ਆ ਕਿ ਕੀ ਹੈਗਾ ਅੰਦਰ ਸਥਾਨ। ਤੇ ਬੋਹੜਾਂ 'ਚ ਤਾਂ ਤੁਹਾਨੂੰ ਹੈਂ।
ਬਾਬੇ ਬਾਲਕ ਨਾਥ ਦੀ ਆ। ਬਾਬੇ ਬਾਲਕ ਨਾਥ ਦੀ ਆ।
ਤੇ ਅੰਦਰ ਦੀ ਗੱਲ ਕਰੀਏ ਤੇ ਅੰਦਰ ਬਾਬਾ ਜੀ ਦਾ ਸਥਾਨ ਬਣਿਆ ਹੋਇਆ। ਉਹ ਜਿਹੜਾ ਉੱਧਰ ਵੀ ਹੈਗਾ ਬਾਬਾ ਭਰਥਰੀ ਜੀ ਦਾ ਨਾ।
ਉਹ ਉਧਰ ਦੀ ਦਿਖਾ ਦਿੰਦੇ ਆ।
ਤੇ ਇਹ ਦੇਖੋ ਜੀ, ਇੱਧਰ ਸਾਹਮਣੇ ਬਾਬਾ ਬਾਲਕ ਨਾਥ ਜੀ ਦਾ ਸਥਾਨ ਬਣਿਆ ਹੋਇਆ ਆ। ਤੇ ਦੇਖ ਸਕਦੇ ਤੁਸੀਂ, ਕਰੋ ਦਰਸ਼ਨ ਬਾਬਾ ਬਾਲਕ ਨਾਥ ਜੀ ਦੇ।
ਤੇ ਇਹ ਦੇਖੋ ਜੀ, ਬਾਬਾ ਭਰਥਰੀ ਜੀ ਦਾ ਜਾ ਲੋ ਜੀ ਸਾਹਮਣੇ ਬਣਿਆ ਆ ਬਾਬਾ ਭਰਥਰੀ ਜੀ ਦਾ ਸਥਾਨ ਤੇ ਇੱਧਰ ਮਾਤਾ ਦਾ ਸਥਾਨ ਬਣਿਆ ਹੋਇਆ ਆ। ਤੇ ਇੱਧਰ ਕਰੋ ਜੀ, ਬਾਬਾ ਭਰਥਰੀ ਜੀ ਦੇ ਦਰਸ਼ਨ ਕਰੋ ਜੀ ਸੰਗਤ ਜੀ। ਲੋ ਜੀ, ਬਹੁਤ ਸੋਹਣਾ ਬਣਿਆ ਹੋਇਆ ਦਰਬਾਰ baba ਭਰਥਰੀ ਜੀ ਦਾ। ਤੇ ਉਧਰ ਸਾਹਮਣੇ ਵੀ ਤੁਹਾਨੂੰ ਦਿਖਾਵਾਂਗੇ, ਉਹ ਸਾਈਡ ਤੇ ਵੀ ਹੈਗਾ, ਉਧਰ ਬਾਬਾ ਬਾਲਕ ਨਾਥ ਜੀ ਦਾ ਸਥਾਨ ਵਾ। ਤੇ ਉਧਰੋਂ ਵੀ ਤੁਸੀਂ ਤੁਹਾਨੂੰ ਦਿਖਾਉਣੇ, ਦਰਸ਼ਨ ਕਰਾਉਣੇ ਆ। ਤੇ ਇਹ ਦੇਖੋ ਜੀ ਇੱਧਰ, ਤੇ ਇਹ ਹੈਗਾ ਆ ਬਾਬਾ ਭਰਥਰੀ ਜੀ ਦਾ ਸਥਾਨ, ਪਿੱਛੇ ਵੀ ਇੱਦਾਂ ਹੀ ਬਣਿਆ। ਇੱਧਰ ਮਾਤਾ ਦਾ ਦਰਬਾਰ ਬਣਿਆ ਹੋਇਆ ਤੇ ਇੱਧਰ ਵੀ ਤੁਸੀਂ ਦਰਸ਼ਨ ਕਰ ਲਓ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ, ਬਹੁਤ ਸਕੂਨ ਮਿਲਣ ਵਾਲੀ ਜਗ੍ਹਾ ਆ। ਤੇ ਇਹ ਦੇਖੋ ਜੀ, ਤੇ ਇਹ ਲਾਈਟ ਜਗਦੀ ਹੋਊਗੀ ਇੱਥੋਂ। ਤੇ ਲੋ ਜੀ, ਦੇਖੋ ਜੀ, ਆ ਬਾਬਾ ਬਾਲਕ ਨਾਥ ਜੀ, ਬਾਬਾ ਭਰਥਰੀ ਜੀ ਦੇ ਸਥਾਨ ਦੇ ਦਰਸ਼ਨ ਕਰੋ ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਲੋ ਜੀ, ਤੇ ਕਰੋ ਜੀ ਦਰਸ਼ਨ ਤੁਸੀਂ ਵੀ। ਤੇ ਉਸ ਸਾਈਡ, ਦੂਸਰੇ ਪਾਸੇ ਸਾਈਡ ਤੋਂ ਜਾਂਦੇ ਆ, ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਬਾਬਾ ਭਰਥਰੀ ਜੀ ਦਾ ਸਥਾਨ ਵਾ ਜਿਹੜੇ ਤੁਹਾਨੂੰ ਦਰਸ਼ਨ ਕਰਾ ਰਹੇ, ਬਾਬਾ ਭਰਥਰੀ ਜੀ ਦਾ ਸਥਾਨ ਵਾ। ਤੇ ਕਰੋ ਜੀ ਬਾਬਾ ਭਰਥਰੀ ਜੀ ਦੇ ਦਰਸ਼ਨ। ਤੇ ਇਹ ਹੈਗਾ ਬਾਬਾ ਭਰਥਰੀ ਜੀ ਦਾ ਸਥਾਨ। ਤੇ ਇੱਧਰ ਮਾਤਾ ਦਾ ਆ, ਇੱਧਰ ਮਾਤਾ ਦਾ ਸਥਾਨ ਵਾ ਸਾਹਮਣੇ, ਤੇ ਮਾਤਾ ਦੇ ਦਰਸ਼ਨ ਕਰੋ। ਤੇ ਇਹ ਪਿੰਡੀਆਂ ਰੂਪ 'ਚ ਹੈ। ਤੇ ਇਹਦੇ ਸਾਹਮਣੇ ਦੇਖੋ ਬਾਬਾ ਬਾਲਕ ਨਾਥ ਭਰਥਰੀ ਜੀ ਦਾ ਸਥਾਨ, ਤੇ ਦੂਸਰੀ ਸਾਈਡ ਵੀ baba Balak Nath ji ਦਾ ਆ ਇਹ ਵੀ। ਤੇ ਬਹੁਤ ਸੋਹਣਾ ਇਹ ਵੀ ਦਰਬਾਰ ਬਣਿਆ ਹੋਇਆ। ਦੇਖੋ ਜੀ, ਇੱਧਰ ਵੀ ਦਰਸ਼ਨ ਤੁਸੀਂ ਕਰ ਸਕਦੇ ਆ ਬਾਬਾ ਬਾਲਕ ਨਾਥ ਜੀ। ਲਓ ਜੀ, ਕਰੋ ਜੀ ਸੰਗਤ ਜੀ ਦਰਸ਼ਨ ਬਾਬਾ ਬਾਲਕ ਨਾਥ ਜੀ ਦੇ। ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰ ਦਈਓ। ਇਹ ਕੁੱਕਾਨੇਟ ਸਾਈਡ ਪੈ ਜਾਂਦਾ, ਬਹੁਤ ਸੋਹਣਾ ਆ। ਬਾਹਰ ਪਹਿਲਾਂ ਲੱਗਾ ਹੋਇਆ ਬੋਰਡ, ਤੇ ਅਸੀਂ ਕੁੱਕਾਨੇਟ ਸਾਈਡ ਆਏ ਸੀ ਤੇ ਅਸੀਂ ਕਿਹਾ ਕਿ ਚਲੋ ਪਹਿਲਾਂ ਦਰਬਾਰ ਦੇ ਦਰਸ਼ਨ ਕਰਨੇ ਬਣਦੇ ਆ, ਤੇ ਅਸੀਂ ਦਰਬਾਰ ਦੇ ਦਰਸ਼ਨ ਕਰਨ ਆ ਗਏ। ਤੇ ਬਹੁਤ ਸੋਹਣਾ ਦਰਬਾਰ ਬਣਿਆ। ਲਓ ਜੀ ਸੰਗਤ ਜੀ, ਕਰੋ ਜੀ ਦਰਸ਼ਨ ਤੁਸੀਂ ਵੀ, ਤੇ ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹ ਦੋਨੇ ਦਰਬਾਰ ਨਾਲ ਨਾਲ ਵਾ, ਇੱਧਰ ਬਾਬਾ ਭਰਥਰੀ ਜੀ ਦਾ ਤੇ ਇੱਧਰ baba Balak Nath ji ਦਾ ਆ। ਤੇ ਦੋਨੇ ਦਰਬਾਰ ਨਾਲ ਨਾਲ ਬਣੇ ਹੋਏ ਆ, ਤੁਸੀਂ ਦੇਖ ਸਕਦੇ ਆ। ਲਓ ਜੀ, ਲਓ ਜੀ, ਕਰੋ ਜੀ ਦਰਸ਼ਨ ਬਾਬਾ ਭਰਥਰੀ ਜੀ ਦੇ। ਤੇ ਕਿਆ ਬਾਤ ਆ ਇੱਧਰ। ਤੇ ਅੱਜ ਹੈਗਾ ਆ ਐਤਵਾਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ। ਤੇ ਲਓ ਜੀ ਸੰਗਤ ਜੀ, ਕਰੋ ਜੀ ਦਰਸ਼ਨ। ਤੇ ਲਓ ਜੀ, ਤੇ ਨਾਲ ਹੀ ਮਾਤਾ ਦਾ ਦਰਬਾਰ ਬਣਿਆ ਹੋਇਆ, ਬਾਬਾ ਭਰਥਰੀ ਜੀ ਦੇ ਨਾਲ ਹੀ ਮਾਤਾ ਦਾ ਦਰਬਾਰ ਬਣਿਆ ਹੋਇਆ, ਉਹ ਵੀ ਤੁਹਾਨੂੰ ਦਰਸ਼ਨ ਕਰਾਤੇ। ਇੱਧਰ ਬਾਬਾ ਭਰਥਰੀ ਜੀ ਦੇ ਦਰਸ਼ਨ ਕਰਾਤੇ ਤੇ ਸਾਹਮਣੇ ਇਹਨਾਂ ਦੀ ਬਾਬਾ ਬਾਲਕ ਨਾਥ ਜੀ ਦੀ ਗੱਦੀ ਵੀ ਬਣੀ ਹੋਈ ਆ ਤੇ ਸਾਹਮਣੇ baba Balak Nath ji ਦਾ ਸਥਾਨ ਵੀ ਬਣਿਆ ਹੋਇਆ ਆ। ਤੇ ਬਹੁਤ ਪਿਆਰਾ ਸਥਾਨ ਵਾ, ਬਹੁਤ ਨਜ਼ਾਰਾ ਆ, ਬਹੁਤ ਸੋਹਣਾ ਲੱਗਾ ਦਰਸ਼ਨ ਕਰਕੇ, ਰੂਹ ਖੁਸ਼ ਹੋ ਗਈ ਆ ਕਿ ਇੱਦਾਂ ਦੀ ਜਗ੍ਹਾ ਦੇ ਦਰਸ਼ਨ ਤੇ ਕਿਤੇ ਕਿਤੇ ਹੁੰਦੇ ਆ। ਤੇ ਬਹੁਤ ਵਧੀਆ ਲੱਗਾ ਜੀ। ਤੇ ਸੰਗਤ ਜੀ, ਇਹ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਬਾਲਕ ਨਾਥ ਜੀ ਦਾ ਸਥਾਨ ਵਾ, ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਤੇ ਬਾਬਾ ਜੀ ਦੇ ਕੋਲ ਪਏ ਆ ਮੋਰ ਖੰਭ ਬਾਬਾ ਜੀ ਦੇ, ਤੇ ਬਾਬਾ ਜੀ ਤਰੱਕੀਆਂ ਬਖਸ਼ੀ। ਤੇ ਇੱਧਰ ਵੀ ਬਾਬਾ ਹੈਗਾ ਆ ਬਾਬਾ ਭਰਥਰੀ ਜੀ ਦਾ ਸਥਾਨ ਵਾ, ਤੇ ਇਹ ਵੀ ਤੁਸੀਂ ਦਰਸ਼ਨ ਕਰੋ ਬਾਬਾ ਭਰਥਰੀ ਜੀ ਦਾ, ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਤੇ ਨਾਲ ਹੀ ਮਾਤਾ ਦਾ ਸਥਾਨ ਵਾ ਬਾਬਾ ਭਰਥਰੀ ਜੀ ਦਾ ਆ। ਲਓ ਜੀ, ਬਾਬਾ ਤੇ ਇਹ ਬਾਬਾ ਭਰਥਰੀ ਜੀ ਦਾ ਤੇ ਨਾਲ ਹੀ ਮਾਤਾ ਦਾ ਮੰਦਿਰ ਵਾ। ਤੇ ਇੱਧਰ ਹੈਗਾ ਬਾਬਾ ਬਾਲਕ ਨਾਥ ਜੀ ਦਾ ਸਥਾਨ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਵਧੀਆ ਲੱਗਿਆ ਸਾਨੂੰ ਤਾਂ, ਬਹੁਤ ਵਧੀਆ ਲੱਗਾ, ਸਕੂਨ ਮਿਲ ਗਿਆ ਇੱਕ, ਤੇ ਬਹੁਤ ਵਧੀਆ ਆ ਲੱਗਾ ਦੇਖ ਕੇ, ਨਜ਼ਾਰਾ ਆ ਗਿਆ। ਤੇ ਜੇ ਤੁਸੀਂ ਕਹੋਗੇ ਆਹ ਦੇਖੋ ਤੇ ਬੋਹੜਾਂ ਦੇਖੋ, ਤੇ ਬੋਹੜਾਂ ਦੀਆਂ ਇੰਨੀਆਂ ਜੜ੍ਹਾਂ ਹੈਗੀਆਂ ਆ। ਤੇ ਇਹ ਹੈਗੀ ਨਾਗਾਂ ਦੀ ਜਗ੍ਹਾ ਬਾਹਰ, ਤੇ ਇਹ ਨਾਗਾਂ ਦੀ ਜਗ੍ਹਾ ਆ। ਤੇ ਇਹ ਵੀ ਬਹੁਤ ਸੋਹਣੀਆਂ, ਇੰਨੀਆਂ ਬੋਹੜਾਂ ਆਪਾਂ ਕਦੇ ਅੱਜ ਤਾਈਂ ਆਪਾਂ ਵੀ ਦੇਖੀਆਂ ਨਹੀਂ ਹੈਗੀਆਂ ਕਿਤੇ, ਤੇ ਜਿੰਨੀਆਂ ਬੋਹੜਾਂ ਹੈਗੀਆਂ ਆਪਾਂ ਨਹੀਂ ਦੇਖੀਆਂ ਹੈਗੀਆਂ, ਪਹਿਲੀ ਵਾਰ ਦੇਖੀਆਂ ਇਹ ਬੋਹੜਾਂ ਇੰਨੀਆਂ। ਤੇ ਇਹ ਬੈਕ ਸਾਈਡ ਤੋਂ ਸੀ, ਆਓ ਹੁਣ ਮੋਹਰੇ ਦਿਖਾਉਂਦੇ ਤੁਹਾਨੂੰ। ਤੇ ਮੋਹਰੇ ਤੁਸੀਂ ਦੇਖੋ, ਬਹੁਤ ਸੋਹਣਾ ਆ ਬਣਿਆ ਹੋਇਆ। ਲੋ ਜੀ, ਅੰਦਰ ਵੀ ਤੁਹਾਨੂੰ ਦਰਵਾਜ਼ਾ ਖੋਲ ਕੇ ਵੀ ਦਿਖਾ ਦਾਂਗੇ। ਇਹ ਨਾਗਾਂ ਦੀ ਜਗ੍ਹਾ ਬਣੀ ਹੋਈ ਆ, ਤੇ ਨਾਗਾਂ ਦੀ ਜਗ੍ਹਾ ਗੱਭੇ ਬਣੀ ਹੋਈ ਆ। ਤੇ ਜੇ ਆਲੇ ਦੁਆਲੇ ਤੁਸੀਂ ਦੇਖੋ ਤੇ ਆਲੇ ਦੁਆਲੇ ਹੈਗੀਆਂ ਬੋਹੜਾਂ ਆ। ਬੋਹੜਾਂ ਵੀ ਇੱਦਾਂ ਆ, ਜਟਾਂ ਵਾਲੀਆਂ ਬੋਹੜਾਂ ਆ। ਜਿੱਦਾਂ ਆਮ ਬੋਹੜ ਅਸੀਂ ਦੇਖੀ ਦੀ, ਉਹ ਨਹੀਂ ਬੋਹੜ ਹੈਗੀ, ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ ਚੰਗੀ ਤਰ੍ਹਾਂ। ਤੇ ਹਜੇ ਤੁਸੀਂ ਬਾਬਾ ਜੀ ਦੇ ਦਰਸ਼ਨ ਕਰੋ ਤੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਕਰ ਦਈਓ। ਤੇ ਅੱਜ ਜਿੱਦਾਂ ਅੱਜ ਐਤਵਾਰ ਕਰਕੇ ਹੈ ਨਾ, ਤੇ ਬਹੁਤ ਸੋਹਣੀ ਆ ਦਰਬਾਰ ਬਣਿਆ ਹੋਇਆ। ਤੇ ਕਰੋ ਜੀ ਸੰਗਤ ਜੀ ਦਰਸ਼ਨ। ਤੁਸੀਂ ਇਹ ਦੇਖੋ, ਇਹ ਜਟਾਂ ਵਾਲੀ ਇਹੋ ਨਾ ਬੋਹੜਾਂ ਆ, ਕਿ ਬੋਹੜਾਂ ਵੀ ਇੰਨੀਆਂ ਹੈ ਨਾ, ਤੇ ਮਤਲਬ ਕਿ ਨਜ਼ਾਰਾ ਆ ਗਿਆ ਦੇਖ ਕੇ ਇੱਦਾਂ ਦੀ ਜਗ੍ਹਾ ਦਾ, ਤੇ ਬਿਲਕੁਲ ਸਕੂਨ ਵਾਲੀ ਜਗ੍ਹਾ ਆ। ਤੇ ਲੋ ਜੀ, ਜੇ ਤੁਹਾਨੂੰ ਪਿੱਛੋਂ ਵੀ ਦਿਖਾ ਚੁੱਕੇ ਆ, ਤੇ ਇੱਧਰ ਵੀ ਦਿਖਾਤਾ, ਇੱਧਰ ਵੀ ਦਿਖਾਤਾ, ਤੇ ਇੱਧਰ ਵੀ ਬਾਬਾ ਭਰਥਰੀ ਜੀ ਦਾ ਸਥਾਨ ਬਣਿਆ ਆ। ਸਾਰੇ ਤੁਹਾਨੂੰ ਦਰਸ਼ਨ ਕਰਾਤੇ ਆ। ਤੇ ਜੇ ਤੁਸੀਂ ਇਹ ਦੇਖੋ ਉਹਨਾਂ ਤੇ ਬਿਲਕੁਲ ਬਹੁਤ ਵਧੀਆ ਲੱਗਾ ਆ। ਤੇ ਜੇ ਪਿੱਛੋਂ ਵੀ ਤੁਹਾਨੂੰ ਦੂਰੋਂ ਵੀ ਕੈਮਰਾ ਕਰਕੇ ਦਿਖਾਈਏ ਤਾਂ ਤੁਸੀਂ ਆਪ ਦੇਖੋਗੇ ਕਿ ਬਹੁਤ ਵਧੀਆ ਲੱਗਾ। ਦੇਖੋ ਜੀ, ਤੇ ਆਲੇ ਦੁਆਲੇ ਇਹੋ ਮਤਲਬ ਕਿ ਸਾਈਡਾਂ ਤੇ ਸਾਰੇ ਚਾਰ ਤਿੰਨ ਆਲੇ ਦੁਆਲੇ ਹੈਗੀ ਆ ਬੋਹੜ, ਤੇ ਬੋਹੜ ਦੇ ਵਿੱਚ ਹੈਗਾ ਨਾਗਾਂ ਦਾ ਸਥਾਨ ਬਣਿਆ ਹੋਇਆ ਹੈ। ਤੇ ਅੱਜ ਐਤਵਾਰ ਕਰਕੇ ਇੱਥੇ ਰੋਟ ਵਗੈਰਾ ਚੜ੍ਹੀ ਹੋਈ ਸੀ। ਤੇ ਜੇ ਉੱਪਰ ਤੱਕ ਤੁਹਾਨੂੰ ਕੈਮਰਾ ਮਾਰ ਕੇ ਦਿਖਾਵਾਂਗੇ ਤੇ ਤੁਸੀਂ ਆਪ ਦੇਖਿਓ। ਤੇ ਇਹ ਜਟਾਂ ਵਾਲੀ ਬੋਹੜ ਵਾ, ਤੁਸੀਂ ਦੇਖ ਸਕਦੇ ਆ ਨਾ, ਪਰੇ ਵੀ ਬੋਹੜ ਆ, ਬੋਹੜਾਂ ਹੀ ਬੋਹੜਾਂ ਆ। ਜੇ ਕਹੋ ਇੱਥੇ ਕਿ ਸਾਰੇ ਪਾਸੇ ਬੋਹੜਾਂ ਹੀ ਬੋਹੜਾਂ ਆ। ਤੇ ਬਹੁਤ ਸੋਹਣਾ ਲੱਗਾ ਆ ਆਹ ਸਥਾਨ ਤੇ ਦੇਖ ਕੇ ਖੁਸ਼ੀ ਬਹੁਤ ਹੋਈ ਸਾਨੂੰ ਤੇ ਕਿ ਇੱਦਾਂ ਦੀ ਚੀਜ਼ਾਂ ਤੇ ਹੈ ਨਾ ਕਿਤੇ ਕਰਮਾਂ ਵਾਲਿਆਂ ਨੂੰ ਬੰਦਾ ਦਿਖਾ ਰੱਬ ਪਰਮਾਤਮਾ ਭੇਜਦਾ ਆ। ਕਿ ਅਸੀਂ ਕੁੱਕਰਨੇਟ ਸਾਈਡ ਜਾ ਰਹੇ ਸੀ ਤੇ ਫਿਰ ਸਾਨੂੰ ਹੈ ਨਾ ਜਿਸ ਤਰ੍ਹਾਂ ਉੱਥੇ ਬੋਰਡ ਦੇਖਿਆ ਤੇ ਸਾਨੂੰ ਲੱਗਾ ਕਿ ਪਹਿਲਾਂ ਇੱਥੇ ਜਾਣਾ ਚਾਹੀਦਾ, ਦੇਖਣਾ ਚਾਹੀਦਾ ਕਿਹੋ ਜਿਹਾ ਸਥਾਨ ਆ ਨਾ, ਕੀ ਹੈਗਾ। ਤੇ ਅਸੀਂ ਆ ਗਏ ਤੇ ਬਹੁਤ ਸੋਹਣਾ ਮਨ ਖੁਸ਼ ਹੋਇਆ ਬਾਬਾ ਜੀ ਦੇ ਦਰਸ਼ਨ ਕਰਕੇ। ਤੇ ਇੱਧਰ ਵੀ ਇਸ ਤਰ੍ਹਾਂ ਮੰਦਿਰ ਬਣਿਆ, ਇਹ ਵੀ ਬਾਬਾ ਭਰਥਰੀ ਜੀ ਦਾ ਸਥਾਨ ਬਣਿਆ ਹੋਇਆ। ਇਹਦੇ ਵੀ ਦਰਸ਼ਨ ਸੰਗਤ ਜੀ ਕਰ ਲਓ ਸਾਹਮਣੇ। ਤੇ ਤੁਸੀਂ ਦੇਖ ਸਕਦੇ ਹੋ ਮਤਲਬ ਕਿ ਅੱਜ ਜਿੱਦਾਂ ਜੇਠਾ ਐਤਵਾਰ ਕਰਕੇ ਨਾ ਤੇ ਇੱਥੇ ਰੋਟ ਪ੍ਰਸ਼ਾਦ ਕਾਫੀ ਚੜ੍ਹਿਆ ਹੋਇਆ ਹੈ। ਤੇ ਦੇਖੋ ਜੀ, ਕਰੋ ਜੀ ਦਰਸ਼ਨ। ਇਹ ਵੀ ਬਾਬਾ ਭਰਥਰੀ ਜੀ ਦਾ ਸਥਾਨ ਬਣਿਆ ਹੋਇਆ ਹੈ ਜੀ। ਤੇ ਬਹੁਤ ਸੋਹਣਾ ਲੱਗਾ ਸਾਨੂੰ ਤੇ ਬਹੁਤ ਵਧੀਆ ਲੱਗਾ। ਤੇ ਆਓ ਇੱਕ ਵਾਰੀ ਜ਼ਰੂਰ ਆਓ, ਵਧੀਆ ਲੱਗਦਾ ਆ। ਤੇ ਇੱਧਰ ਕਰੋ ਜੀ ਦਰਸ਼ਨ ਤੁਸੀਂ ਵੀ। ਲਓ ਜੀ, ਤੇ
ਮੇਲਾ ਹੋ ਗਿਆ।
ਹਾਂ ਹੈਂ, ਚਲੋ ਜੀ, ਬਾਬਾ ਜੀ ਕਿਰਪਾ ਕਰਿਓ।
ਮੇਲਾ ਹੋ ਗਿਆ।
ਜੀ ਮਹਾਰਾਜ ਜੀ ਮਿਹਰ ਕਰਿਓ। ਇੱਧਰ ਬਾਬਾ ਜੀ ਦਾ ਝੰਡਾ ਆ ਤੇ ਦੇਖ ਸਕਦੇ ਇੱਧਰ ਬਾਬਾ ਜੀ ਦਾ ਝੰਡਾ ਹੈ। ਤੇ ਬਾਹਰੋਂ ਸਾਰਾ ਦ੍ਰਿਸ਼ ਤੁਹਾਨੂੰ ਦਿਖਾ ਦਿੰਦੀ ਆ। ਤੇ ਇਸ ਤਰ੍ਹਾਂ ਬਣਿਆ ਹੋਇਆ ਉਹ ਬਹੁਤ ਸੋਹਣਾ ਲੱਗਾ। ਤੇ ਬੋਰਡ ਵੀ ਸਾਰੇ ਮਤਲਬ ਕਿ ਮੰਦਿਰ ਦੇ ਉੱਤੇ ਫੈਲੀ ਹੋਈ ਆ, ਦੇਖ ਸਕਦੇ ਤੁਸੀਂ। ਤੇ ਬਹੁਤ ਸੋਹਣਾ ਲੱਗਾ ਸਾਨੂੰ ਤੇ।
ਆਹ ਚੀਜ਼ ਦੀ ਫੋਟੋ ਖਿੱਚਣੀ ਸੀ ਵੱਡੀ।
ਹੈਂ, ਹਾਂ, ਪਿੱਛੇ ਜਾ ਕੇ ਖਿੱਚ ਦਿੰਦੇ ਆ।
ਆਹ ਚੀਜ਼।
ਤੇ ਇਹ ਦੇਖੋ ਜੀ, ਇਹ ਸਾਹਮਣੇ ਹੈਗਾ ਬਾਬਾ ਜੀ ਦਾ ਧੂਣਾ। ਇਹ ਹੈਗਾ ਸਾਹਮਣੇ, ਜਿੱਦਾਂ ਤੁਹਾਨੂੰ ਸਾਰੀ ਵੀਡੀਓ ਦੱਸ ਹੀ ਦਿੱਤਾ, ਇਹ ਹੈਗਾ ਸਾਹਮਣੇ ਨਾਗਾਂ ਦਾ ਸਥਾਨ ਤੇ ਆਲੇ ਦੁਆਲੇ ਸਾਰੀਆਂ ਬੋਹੜਾਂ ਆ, ਜਟਾਂ ਵਾਲੀਆਂ ਬੋਹੜਾਂ ਬਹੁਤ ਸੋਹਣੇ ਆ। ਪਿੱਛੇ ਵੀ ਬੋਹੜਾਂ, ਸਾਰਾ ਬੋਹੜਾਂ ਨਾਲ ਭਰਿਆ ਪਿਆ ਇਹ ਮੰਦਿਰ। ਤੇ ਬਹੁਤ ਸੋਹਣਾ ਲੱਗਾ ਸਾਨੂੰ ਤੇ ਦਰਸ਼ਨ ਕਰਕੇ। ਤੇ ਜਿੱਦਾਂ ਅੱਜ ਜੇਠਾ ਐਤਵਾਰ ਕਰਕੇ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜੈ ਬਾਬੇ ਦੀ ਲਿਖ ਕੇ ਕੁਛ ਵੀ ਲਿਖੋ, ਜੈ ਬਾਬੇ ਲਿਖੋ ਹੈ ਨਾ, ਜੈ ਬਾਬਾ ਭਰਥਰੀ ਲਿਖੋ, ਜੈ ਬਾਬਾ ਬਾਲਕ ਨਾਥ ਲਿਖੋ, ਕੁਛ ਵੀ ਲਿਖੋ, ਪਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਉਹ ਤੁਹਾਨੂੰ ਦਿਖਾ ਦਾਂ ਇਸ ਤਰ੍ਹਾਂ ਇਹ ਸਥਾਨ ਬਣਿਆ ਹੋਇਆ ਆ ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਨਜ਼ਾਰੇ ਵਾਲੀ ਚੀਜ਼ ਆ ਤੇ ਇੱਕਦਮ ਸਕੂਨ, ਨਜ਼ਾਰਾ ਮੀਨਸ ਉਹ ਗਲਤ ਨਾ ਕਰੇ, ਨਜ਼ਾਰਾ ਮੀਨਸ ਕਿ ਬਹੁਤ ਵਧੀਆ ਸਕੂਨ ਮਿਲਦਾ ਆ। ਤੇ ਜ਼ਰੂਰ ਇੱਥੇ ਮੇਲਾ ਹੋ ਕੇ ਹਟਿਆ ਹੋਊਗਾ ਤੇ ਲੱਗਦਾ ਪਿਆ ਆ। ਤੇ ਲੋ ਜੀ, ਤੇ ਬਹੁਤ ਵਧੀਆ ਲੱਗਾ ਆਪਾਂ ਨੂੰ ਤੇ ਦਰਸ਼ਨ ਕਰਕੇ। ਤੇ ਤੁਸੀਂ ਵੀ ਇੱਕ ਵਾਰੀ ਆਓ, ਦਰਸ਼ਨ ਕਰੋ।